A B P Sanjha, ਤੁਹਾਨੂੰ ਰੱਖੇ ਅੱਗੇ।
ਬਲਾਕ ਦੇ ਵਿੱਚ ਕਲਾਨੌਰੀ ਪੰਚਾਇਤ ਆ ਜੀ, ਉਹਦੀ ਚੁਰਾਨਵੇਂ ਏਕੜ ਜ਼ਮੀਨ ਆ, ਜਿਹਦੀ ਹਰ ਸਾਲ ਬੋਲੀ ਕੀਤੀ ਜਾਂਦੀ ਆ ਨਵੰਬਰ ਮਹੀਨੇ 'ਚ। ਐਰਕੀ ਵੀ ਉਹਦੀ ਬੋਲੀ ਦੇ ਵਾਸਤੇ ਦੋ ਤਰੀਕ ਅਸੀਂ ਡੇਟ ਫਿਕਸ ਕਰਤੀ ਜੀ, ਦੋ ਦਸੰਬਰ। ਜਦੋਂ ਅਸੀਂ ਅਖਬਾਰ 'ਚ ਕਢਾਤਾ, ਵਾਈਡਲੀ ਸਰਕੂਲੇਟ ਕਰਤਾ ਵੀ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆ ਕੇ ਤੇ ਬੋਲੀ ਖੁੱਲ੍ਹੇਆਮ ਕੀਤੀ ਜਾਏ। ਮੈਨੂੰ ਉਦੋਂ ਇਹਨਾਂ ਦਾ ਸਰਦਾਰ ਸੁੱਚਾ ਸਿੰਘ ਲੰਗਾਹ ਦਾ ਟੈਲੀਫੋਨ ਆਇਆ ਜੀ। ਇਹ ਮੈਨੂੰ ਆਂਦੇ ਵੀ ਇਸ ਤਰ੍ਹਾਂ ਬੋਲੀ ਦੋ ਤਰੀਕ ਨੂੰ ਆ। ਮੈਂ ਕਿਹਾ ਹਾਂਜੀ। ਤੇ ਮੈਂ ਆਂਦੇ ਉੱਥੇ ਹਰ ਸਾਲ ਚਾਰ ਪੰਜ ਪਲਾਟ ਰੱਖਦਾ ਵਾਂ ਤੇ ਉਹ ਐਰਕੀ ਵੀ ਤੁਸੀਂ ਰੱਖ ਲਿਓ ਜੀ। ਤੇ ਮੈਂ ਕਿਹਾ ਜੀ ਉਹ ਓਪਨ ਬੋਲੀ ਆ, ਓਪਨ ਬੋਲੀ 'ਚ ਆਪਾਂ ਕਿਵੇਂ ਰੱਖ ਸਕਦੇ ਆ? ਜਦੋਂ ਕਿਸੇ ਬੰਦਾ ਕੋਈ ਵੱਧ ਕੇ ਬੋਲੀ ਦਊ, ਮੈਂ ਕਿਵੇਂ ਰੋਕ ਦਾਂਗਾ? ਵੀ ਲੀਗਲੀ ਪੋਸੀਬਲ ਹੀ ਨਹੀਂਗਾ। ਤੇ ਮੈਨੂੰ ਆਂਦੇ ਵੀ ਕਾਨੂੰਨ ਦਾ ਤੈਨੂੰ ਪਤਾ ਵਾ ਤੇ ਮੈਨੂੰ ਪਤਾ ਵੀ ਕਾਨੂੰਨ ਜੇ ਅਫਸਰਾਂ ਨੇ ਮਦਦ ਕਰਨੀ ਹੋਏ ਤੇ ਕਾਨੂੰਨ ਦੇ ਬੜੇ ਤਰੀਕੇ ਹੁੰਦੇ ਆ ਤੇ ਸਾਡੇ ਕੋਲ ਵੀ ਬੜੇ ਤਰੀਕੇ ਹੁੰਦੇ ਆ। ਜੇ ਅਸੀਂ ਅਫਸਰ ਦੀ ਮਦਦ ਕਰਨੀ ਹੋਏ ਤੇ ਜੇ ਅਫਸਰ ਨੂੰ ਟੰਗਣਾ ਹੋਏ ਤੇ ਸਾਡੇ ਕੋਲ ਵੀ, ਸਾਡੀ ਸਰਕਾਰ ਆ, ਸਰਕਾਰ ਕੋਲ ਹਜ਼ਾਰਾਂ ਰਸਤੇ ਹੁੰਦੇ ਆ। ਅਸੀਂ ਅਫਸਰਾਂ ਦੋ ਸਰਪੰਚਾਂ ਕੋਲ ਲਓ ਐਫੀਡੈਵਿਟ ਤੇ ਝੂਠਾ ਪਰਚਾ ਦਰਜ ਕਰਾ ਦਿਓ, ਤੇ ਅਸੀਂ ਇਹ ਕੰਮ ਨਹੀਂ ਕਰਨਾ ਤੇ ਤੂੰ ਇਸ ਤਰ੍ਹਾਂ ਨਾ ਕਰ। ਅੱਗੇ ਵੀ DDPO ਰਹੇ ਨੇ, ਬੀਡੀਓ ਰਹੇ ਨੇ, ਤੂੰ ਨਵਾਂ ਨਹੀਂ ਆ ਗਿਆ ਤੇ ਹਰ ਵਾਰੀ ਮੈਂ ਰੱਖਦਾ ਤੇ ਉਹ ਐਰਕੀ ਪਲਾਟ ਰੱਖੀ ਤੇ ਮੇਰੇ ਨਾਲ ਪੰਗਾ ਨਾ ਲਈ। ਉਹਦੇ ਬਾਅਦ ਮੈਂ ਇਹ ਪ੍ਰੈਸ਼ਰ ਦੀ ਕੋਈ ਪਰਵਾਹ ਨਹੀਂ ਕੀਤੀ ਜੀ। ਦੋ ਤਰੀਕ ਨੂੰ ਓਪਨ ਬੋਲੀ ਕੀਤੀ ਆ, ਬੋਲੀ ਹੋ ਗਈ। ਉਹਦੇ ਬਾਅਦ ਅਸੀਂ ਇਹਨਾਂ ਨੇ ਦੂਸਰੀ ਸਕੀਮ ਕੀ ਬਣਾਈ, ਜਿਹੜੇ ਇਹਨਾਂ ਦੇ ਬੰਦੇ ਸੀ ਉਹਨਾਂ ਪੈਸੇ ਨਹੀਂ ਭਰੇ, ਵੀ ਚੱਲ ਅਸੀਂ ਪੈਸੇ ਨਹੀਂ ਭਰਦੇ। ਅਸੀਂ ਉਹਨਾਂ ਤੇ ਇੰਨਾ ਕੁ ਪ੍ਰੈਸ਼ਰ ਪਾਤਾ ਵੀ ਜਿੰਨਾ ਚਿਰ ਪੈਸੇ ਨਹੀਂ ਭਰਦੇ ਅਸੀਂ ਪੈਲੀ 'ਚ ਨਹੀਂ ਐਂਟਰ ਕਰਨ ਦਿੰਦੇ, ਕਿਉਂਕਿ ਬੋਲੀ ਦੀ ਸ਼ਰਤ ਹੀ ਵੀ ਮੌਕੇ ਤੇ ਪੈਸੇ ਦਓਗੇ। ਉਹ ਆਲਮੋਸਟ ਹੁਣ ਸਾਡੇ ਕੋਲ ਤਕਰੀਬਨ ਨੱਬੇ ਪਰਸੈਂਟ ਤੋਂ ਉੱਪਰ ਰਿਕਵਰੀ ਅਸੀਂ ਕਰ ਚੁੱਕੇ ਹਾਂ। ਇਸ ਗੱਲ ਤੋਂ ਐਜੀਟੇਟ ਹੋ ਕੇ ਤੇ ਇਹਨਾਂ ਨੇ ਤੇਰਾਂ ਤਰੀਕ ਨੂੰ, ਮੈਂ ਘਰ ਹੀ, ਆਈ ਬਿਲੋਂਗ ਟੂ ਪਟਿਆਲਾ, ਪਟਿਆਲੇ ਮੈਂ ਸੈਚਰਡੇ ਛੁੱਟੀ ਹੋਣ ਕਰਕੇ ਆਪਣੇ ਘਰ ਹੀਗਾ, ਤਿੰਨ ਵੱਜ ਕੇ ਅਠਾਰਾਂ ਮਿੰਟ ਤੇ ਆ ਜਿਹੜਾ ਮੋਬਾਈਲ ਨੰਬਰ ਆ ਤੁਹਾਨੂੰ ਦੱਸਿਆ ਵਾ, ਇਹਦੇ ਤੋਂ ਮੈਨੂੰ ਟੈਲੀਫੋਨ ਆਇਆ। ਮੈਂ ਟੈਲੀਫੋਨ ਚੁੱਕਿਆ ਤੇ ਇਹਨਾਂ ਕਿਹਾ ਵੀ ਮੈਂ ਲੰਗਾਹ ਬੋਲਦਾ ਤੇ ਤੇਰਾ ਮੈਂ ਹਾਲ ਮੂਦੜ ਵਾਲਾ ਕਰਨਾ, ਤੇ ਅਗਲੀ ਗੱਲ ਹੁਣ ਮੈਂ ਦੱਸ ਨਹੀਂ ਸਕਦਾ, ਇੱਥੇ ਮੇਰੇ ਤਿੰਨ ਮੇਰੀਆਂ ਲੇਡੀ ਕਲੀਗ ਬੈਠੀਆਂ ਨੇ, ਜੋ ਮੈਂ ਲਿਖਿਆ ਵਾ। ਉਹਦੇ ਬਾਅਦ ਉਸੇ ਵੇਲੇ ਸੌ ਨੰਬਰ ਦੇ ਉੱਤੇ ਕੰਟਰੋਲ ਰੂਮ ਤੇ ਰਿਪੋਰਟ ਲਿਖਾਤੀ ਆ ਵੀ ਆ ਮੈਨੂੰ ਥ੍ਰੈਟਨਿੰਗ ਕਾਲ ਆਈ ਆ ਇਸ ਨੰਬਰ ਤੋਂ ਸੁੱਚਾ ਸਿੰਘ ਲੰਗਾਹ ਵੱਲੋਂ। ਸਾਡਾ ਗਿਆਰਾਂ ਬੀਡੀਓ, ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਤੇ ਮੈਂ ਐਕਸੀਅਨ ਐਸਡੀਓ, ਅਸੀਂ ਸਾਰਿਆਂ ਨੇ ਜਾ ਕੇ ਤੇ ਜਿਹੜੀ ਤੁਹਾਨੂੰ ਕਾਪੀ ਦਿੱਤੀ ਆ ਡੀ ਸਾਹਿਬ ਨੂੰ ਦਿੱਤੀ ਆ। ਉਹਨਾਂ ਨੇ ਉੱਥੇ ਹੀ ਐਸਐਸਪੀ ਸਾਹਿਬ ਨੂੰ ਸੱਦ ਲਿਆ ਤੇ ਉਹਨਾਂ ਨੇ ਹੁਣ ਸਾਨੂੰ ਇਹ ਭਰੋਸਾ ਦਿੱਤਾ ਵੀ ਤਿੰਨ ਮੈਂਬਰੀ ਕਮੇਟੀ ਬਣਾਤੀ ਆ ਜਿਹੜੀ ਦੋ ਦਿਨ ਚ ਰਿਪੋਰਟ ਕਰੇਗੀ ਸਤਾਰਾਂ ਤਰੀਕ ਤੱਕ। ਉਹਦੇ ਬਾਅਦ ਉਹਨਾਂ ਸਾਨੂੰ ਇਹ ਵੀ ਅਪੀਲ ਕੀਤੀ ਵੀ ਤੁਸੀਂ ਹੁਣ ਕਮੇਟੀ ਅਸੀਂ ਬਣਾਤੀ ਆ ਤੇ ਤੁਸੀਂ ਸਟ੍ਰਾਈਕ ਵਾਪਸ ਲੈ ਲਓ। ਪਰ ਸਾਡੀ ਤਿੰਨ ਮੈਂਬਰੀ ਇੱਥੇ ਐਕਸ਼ਨ ਕਮੇਟੀ ਬਣੀ ਸੀਗੀ, ਜਿਹਦੇ ਵਿੱਚ ਬੀਡੀਓ ਫਤਿਹਗੜ੍ਹ ਚੂੜੀਆਂ, ਬੀਡੀਓ ਧਾਰੀਵਾਲ ਤੇ ਬੀਡੀਓ ਕਾਹਨੂੰਵਾਨ ਸੀ। ਉਹਨਾਂ ਫੈਸਲਾ ਕੀਤਾ ਵੀ ਜਿੰਨਾ ਚਿਰ ਤੱਕ ਉਹਨਾਂ ਦੇ ਖਿਲਾਫ ਕੇਸ ਰਜਿਸਟਰਡ ਨਹੀਂ ਹੁੰਦਾ, ਅਸੀਂ ਓਨਾ ਚਿਰ ਤੱਕ ਸਟ੍ਰਾਈਕ ਵਾਪਸ ਨਹੀਂ ਲੈਣੀ।
A B P Sanjha, ਤੁਹਾਨੂੰ ਰੱਖੇ ਅੱਗੇ।